ਮਹਿੰਗੀਆਂ ਲੰਡੀਆਂ ਜੀਪਾਂ ਦੇ ਸ਼ੌਕੀਨ ਹੋ ਜਾਓ ਸਾਵਧਾਨ। ਬਠਿੰਡਾ ਵਿਜੀਲੈਂਸ ਵੱਲੋਂ ਰੇਡ ਕੀਤੀ ਗਈ ਤਾਂ ਇਹ ਲੰਡੀਆਂ ਜੀਪਾਂ ਜਿਹੜੀਆਂ ਡੱਬਵਾਲੀ ਤਿਆਰ ਹੁੰਦੀਆਂ, ਤਾਂ ਤਿਆਰ ਹੋ ਕੇ ਲੋਕਾਂ ਨੂੰ ਵੇਚੀਆਂ ਜਾਂਦੀਆਂ। ਲੱਖਾਂ ਰੁਪਈਆਂ ਦੀਆਂ ਗੱਡੀਆਂ ਇਹ। ਤਾਂ ਬਠਿੰਡਾ ਦੇ ਆਰਟੀਓ ਦਫ਼ਤਰ ਦੇ ਵਿੱਚ ਇਹਨਾਂ ਦੇ ਨੰਬਰ ਲੱਗਦੇ ਆ ਤੇ ਤਿਆਰ ਹੁੰਦੀਆਂ ਹਰਿਆਣਾ ਡੱਬਵਾਲੀ ਮੰਡੀ ਦੇ ਵਿੱਚ। ਭਗਵੰਤ ਮਾਨ ਦੀ ਸਰਕਾਰ ਦਾ ਐਕਸ਼ਨ ਆ ਜਿਹੜਾ ਉਹ ਹੁਣ ਨਸ਼ਿਆਂ ਦੇ ਵਿਰੁੱਧ, ਯੁੱਧ ਨਸ਼ਿਆਂ ਦੇ ਵਿਰੁੱਧ ਤੋਂ ਇਲਾਵਾ ਹੁਣ ਵਿਜੀਲੈਂਸ ਵੱਲੋਂ ਪੂਰੇ ਪੰਜਾਬ ਭਰ ਦੇ ਵਿੱਚ ਰੇਡ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ, ਕੱਲ ਬਠਿੰਡਾ ਦੇ ਦਫ਼ਤਰ ਦੇ ਵਿੱਚ ਰੇਡ ਸੀ, ਆਰਟੀਓ ਦਫ਼ਤਰ ਦੇ ਵਿੱਚ, ਜਿੱਥੇ ਲਗਜ਼ਰੀ ਜੀਪਾਂ ਜਿੱਥੇ ਡੱਬਵਾਲੀ ਮੰਡੀ ਤੋਂ ਤਿਆਰ ਕੀਤੀਆਂ ਜਾਂਦੀਆਂ ਸੀ, ਜਿਹੜੇ ਨੰਬਰ ਆ ਉਹ ਬਠਿੰਡਾ ਆਰਟੀਓ ਦਫ਼ਤਰ ਦੇ ਪੀਬੀ ਜ਼ੀਰੋ ਤਿੰਨ ਲਾਏ ਗਏ ਸੀ। ਤਾਂ ਬਿਲਕੁਲ ਜੀ, ਇਹ ਜੀਪਾਂ ਜਿਹੜੀਆਂ ਹੈਗੀਆਂ ਮੋਡੀਫਾਈ ਕੀਤੀਆਂ ਗਈਆਂ ਤੇ ਲੱਖਾਂ ਰੁਪਏ ਦੀਆਂ, ਪੰਜ ਪੰਜ ਲੱਖ ਰੁਪਏ ਕੀਮਤ ਹੈ ਜਿਹੜੀ ਤਕਰੀਬਨ ਇਹਦੀ ਦੱਸੀ ਜਾ ਰਹੀ ਹੈ ਇਹਨਾਂ ਜੀਪਾਂ ਦੀ। ਪੰਜ ਜੀਪਾਂ ਜਿਹੜੀਆਂ ਹੈਗੀਆਂ ਇਸ ਟਾਈਮ ਥਾਣੇ ਦੇ ਅੰਦਰ ਆ। ਇਹ ਪੰਜੇ ਜੀਪਾਂ ਜਿਹੜੀਆਂ ਡੱਬਵਾਲੀ ਤੋਂ ਤਿਆਰ ਹੋਈਆਂ। ਇੰਦਰਜੀਤ ਸਿੰਘ ਤੇ ਨਵੀਨ ਕੁਮਾਰ ਜਿਹੜੇ ਦੋ ਬੰਦਿਆਂ ਤੇ ਪਰਚਾ ਜਿਹੜਾ ਡੱਬਵਾਲੀ ਵਾਲੇ ਇਹਨਾਂ ਤੇ ਮਕੈਨਿਕ ਤੇ ਹੋਇਆ, ਤਾਂ ਇਹ ਜਾਂਚ ਦਾ ਵਿਸ਼ਾ, ਕਿਉਂਕਿ ਜਿਹੜੇ ਨੰਬਰ ਆ ਜਿਹੜੇ ਉਹ ਆਰਟੀਓ ਦਫ਼ਤਰ ਦੇ ਵੱਲੋਂ ਲਗਾਏ ਗਏ ਸੀ, ਗੱਡੀਆਂ ਜਿਹੜੀਆਂ ਤਿਆਰ ਕੀਤੀਆਂ ਜਾਂਦੀਆਂ ਉਹ ਡੱਬਵਾਲੀ ਆ। ਗੜ੍ਹ ਮੰਨਿਆ ਜਾਂਦਾ ਡੱਬਵਾਲੀ, ਤਾਂ ਐਕਸਪੋਰਟ ਵੀ ਜਿਹੜੀਆਂ ਇੱਥੋਂ ਹੁੰਦੀਆਂ। ਲੋਕ ਜਿਹੜੇ ਨੌਜਵਾਨ ਅੱਜ ਕੱਲ ਸ਼ੌਂਕ ਆ ਲੰਡੀਆਂ ਜੀਪਾਂ ਦੇ, ਗਾਣੇ ਵੀ ਬੜੇ ਆਏ ਆ ਇਹਨਾਂ ਜੀਪਾਂ ਦੇ, ਤਾਂ ਇਹ ਜੀਪਾਂ ਜਿਹੜੀਆਂ ਇੱਥੇ ਤਿਆਰ ਕਰਦੇ ਆ ਡੱਬਵਾਲੀ। ਤਾਂ ਜਿਹੜੀ ਵਿਜੀਲੈਂਸ ਆ, ਵਿਜੀਲੈਂਸ ਵੱਲੋਂ ਇਹ ਰੇਡ ਕੀਤੀ ਗਈ ਹੈ। ਕੱਲ ਦਫ਼ਤਰ ਦੇ ਵਿੱਚ ਬੜਾ ਕੁਝ ਉੱਥੇ ਪਾਇਆ ਗਿਆ, ਉੱਥੋਂ ਦਾ ਰਿਕਾਰਡ ਲਿੱਤਾ ਗਿਆ ਤੇ ਪਹਿਲਾਂ ਵੀ ਸੁਰਖੀਆਂ ਦੇ ਵਿੱਚ ਰਿਹਾ ਬਠਿੰਡਾ ਵਿਜੀਲੈਂਸ। ਪਹਿਲਾਂ ਵੀ ਇੱਥੇ ਕਹਿੰਦੇ ਨੰਬਰ ਸੀ ਜਿਹੜੇ, ਕੁਝ ਨੰਬਰ ਆ ਜਿਹੜੇ ਅ, ਕਬਾੜ ਕੀਤੀਆਂ ਗੱਡੀਆਂ ਦੇ, ਉਹ ਨੰਬਰ ਦੁਬਾਰਾ ਚੱਕ ਕੇ ਨਵੀਆਂ ਗੱਡੀਆਂ ਤੇ ਲਾਏ ਜਾਂਦੇ ਸੀ। ਚਾਹੇ ਉਹ ਫੈਂਸੀ ਨੰਬਰਾਂ ਦਾ ਹੋਵੇ ਮਾਮਲਾ, ਚਾਹੇ ਆਰਟੀਓ ਦਫ਼ਤਰ ਦਾ। ਪਹਿਲਾਂ ਵੀ ਅਧਿਕਾਰੀਆਂ ਦੇ ਨਾਮ ਆ ਜਿਹੜੇ ਸੁਰਖੀਆਂ ਦੇ ਵਿੱਚ ਰਹੇ ਆ। ਤਾਂ ਹੁਣ ਵਿਜੀਲੈਂਸ ਵੱਲੋਂ ਇਹ ਜਿਹੜੀਆਂ ਜੀਪਾਂ ਬਰਾਮਦ ਕੀਤੀਆਂ ਗਈਆਂ, ਉਸ ਤੋਂ ਬਾਅਦ ਕਿੰਨੇ ਹੋਰ ਬੰਦੇ ਜਿਹੜੇ ਇਸ ਵਿੱਚ ਆ ਸਕਦੇ ਆ, ਕਿੰਨੇ ਹੋਰ ਗੱਡੀਆਂ ਆ ਸਕਦੀਆਂ, ਕਿੰਨੇ ਹੋਰ ਨੰਬਰ ਇਸ਼ੂ ਕੀਤੇ ਹੋਏ ਆ, ਇਹ ਜਾਂਚ ਦਾ ਵਿਸ਼ਾ। ਵਿਜੀਲੈਂਸ ਕੀ ਇਹਨਾਂ ਤੇ ਹੁਣ ਸਕੰਜਾ ਕਸਿਆ ਜਾਊਗਾ, ਕੀ ਹੋਰ ਆ ਜਿਹੜੇ ਭੇਦ ਖੁੱਲ ਸਕਦੇ ਆ? ਤਾਂ ਲਗਾਤਾਰ ਵਿਜੀਲੈਂਸ ਵੱਲੋਂ ਰਾਬਤਾ ਕੀਤਾ ਹੋਇਆ ਆਰਟੀਓ ਦਫ਼ਤਰ ਦਾ। ਇਹ ਲਗਜ਼ਰੀ ਗੱਡੀਆਂ ਜਿਹੜੀਆਂ ਅ, ਹੋਈਆਂ ਅ, ਡੱਬਵਾਲੀ ਤਿਆਰ ਹੋਈਆਂ, ਡੱਬਵਾਲੀ ਤੋਂ ਲਿਆ ਕੇ ਇੱਥੇ ਨੰਬਰ ਲੱਗੇ ਗਏ ਆ ਤੇ ਸਾਰੀਆਂ ਇਹ ਮੋਡੀਫਾਈ ਹੋਈਆਂ। ਕਿ ਇਹ ਪਹਿਲਾਂ ਗੱਡੀਆਂ ਕਿੱਥੋਂ ਲਿਆਂਦੀਆਂ ਗਈਆਂ ਸੀ? ਸਸਤੇ ਭਾਅ ਦੇ ਵਿੱਚ ਲੈ ਕੇ ਉਦੋਂ ਬਾਅਦ ਡੱਬਵਾਲੀ ਤਿਆਰ ਕਰਦੇ ਸੀ ਤਾਂ ਮਹਿੰਗੇ ਭਾਅ ਦੇ ਵਿੱਚ ਆ ਜਿਹੜੇ ਵੇਚੀਆਂ ਜਾਂਦੀਆਂ ਸੀ। ਕੱਲ ਵਿਜੀਲੈਂਸ ਵੱਲੋਂ ਰੇਡ ਕੀਤੀ ਗਈ ਬਠਿੰਡਾ ਦੇ ਆਰਟੀਓ ਦਫ਼ਤਰ ਦੇ ਵਿੱਚ। ਆਰਟੀਓ ਦਫ਼ਤਰ ਦੇ ਵਿੱਚ ਰੇਡ ਕੀਤੀ, ਬੜਾ ਕੁਝ ਉੱਥੇ ਚੱਲ ਰਿਹਾ। ਸੁਰਖੀਆਂ ਦੇ ਵਿੱਚ ਰਿਹਾ ਬਠਿੰਡੇ ਦਾ ਆਰਟੀਓ ਦਫ਼ਤਰ। ਕੱਲ ਏਜੰਟ ਵੀ ਆ, ਕੁਝ ਏਜੰਟ ਤੇ ਕੁਝ ਦਫ਼ਤਰੀ ਮੁਲਾਜ਼ਮ ਆ ਜਿਹੜੇ।